ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, Soch Di Shakti ਮੈਗਜ਼ੀਨ ਦੇ YouTube channel ਦੇ ਦਰਸ਼ਕੋ, ਜਿੰਨੇ ਵੀ ਮੇਰੇ ਦੇਖਣ ਵਾਲੇ ਨੇ, ਆਪਾਂ ਇੱਕ ਗੱਲ ਸਾਂਝੀ ਕਰਨੀ ਹੈ ਅੱਜ। ਉਹ ਸਾਂਝੀ ਕੀ ਕਰਨੀ ਹੈ ਗੱਲ? ਆਪਾਂ ਨੂੰ ਸਭ ਪਤਾ ਕਿ ਤਿਉਹਾਰਾਂ ਦਿਨ ਚੱਲ ਰਹੇ ਨੇ, ਅੱਗੇ ਦੀਵਾਲੀ ਵੀ ਆ ਰਹੀ ਹੈ ਔਰ ਦੀਵਾਲੀ ਦੇ ਵਿੱਚ ਇਸ ਟਾਈਮ ਜੋ ਮਠਿਆਈਆਂ ਦਾ ਜ਼ੋਰ ਚੱਲ ਰਿਹਾ, ਮਠਿਆਈਆਂ ਖਾ ਰਹੇ ਹਾਂ ਆਪਾਂ, ਦੁਨੀਆ ਭਰ 'ਚ ਮਠਿਆਈਆਂ ਬਣ ਰਹੀਆਂ। ਉਹ ਮਠਿਆਈਆਂ ਕਿੱਦਾਂ ਬਣ ਰਹੀਆਂ, ਜਿਹਦੀਆਂ ਖਬਰਾਂ ਆਪਾਂ ਅਕਸਰ ਡੇਲੀ ਖਬਰਾਂ ਸੋਸ਼ਲ ਮੀਡੀਆ ਤੇ, ਪੇਪਰਾਂ 'ਚ ਕਿ ਯੂਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਕਿੰਨਾ ਕੁ ਡੁਪਲੀਕੇਟ ਸਮਾਨ ਫੜਿਆ ਜਾਂਦਾ। ਹੁਣ ਉਹ ਸਮਾਨ ਕਿੱਦਾਂ ਤਿਆਰ ਹੁੰਦਾ, ਉਹ ਆਪਾਂ ਨੂੰ ਸਭ ਪਤਾ ਹੀ ਹੈ, ਲੇਕਿਨ ਹਾਲਾਤ ਕੀ ਨੇ, ਦੁੱਧ ਕਿੱਥੋਂ ਆਉਂਦਾ, ਇੰਨਾ ਦੁੱਧ ਦੀ ਪੈਦਾਵਾਰ ਹੈ। ਹੁਣ ਜੇ ਪੰਜਾਬ ਦੀ ਵੀ ਗੱਲ ਕਰ ਲਈ ਆਪਾਂ ਕਿ ਜਿਹਨੂੰ ਪੰਜਾਬ ਦੇ ਵਿੱਚ ਕਿ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਸੀ ਕਿ ਦੁੱਧ ਇੱਥੇ ਬਹੁਤ ਜ਼ਿਆਦਾ, ਲੇਕਿਨ ਹਾਲਾਤ ਕੀ ਨੇ ਕਿ ਵੀ ਇੱਥੇ ਫੇਰ ਵੀ ਪਿਓਰ ਦੁੱਧ ਨਹੀਂ ਹੈ। ਉਹ ਪਿਓਰ ਦੁੱਧ ਦਾ ਕਾਰਨ ਕੀ? ਕਿ ਦੁੱਧ 'ਚ ਮਿਲਾਵਟ ਕਰ ਰਹੇ ਨੇ, ਮਿੱਠਾ ਜ਼ਹਿਰ ਖਿਲਾ ਰਹੇ ਨੇ ਆਪਾਂ ਨੂੰ। ਜਿੰਨੀਆਂ ਵੀ ਮਠਿਆਈਆਂ ਬਣ ਰਹੀਆਂ, ਜਿੰਨਾ ਵੀ ਸਮਾਨ ਬਣ ਰਿਹਾ, ਡੁਪਲੀਕੇਟ ਬਣ ਰਿਹਾ, ਉਹਦੇ ਵਿੱਚ ਮਿਕਸਿੰਗ ਹੋ ਰਹੀ ਹੈ। ਪਹਿਲਾਂ ਦੁੱਧ ਦਾ ਕੀ ਸੀਗਾ? ਦੁੱਧ ਵਿੱਚ ਪਾਣੀ ਪਾਇਆ ਜਾਂਦਾ ਸੀ ਤਾਂ ਉਹ ਇੱਕ ਸਰ ਜਾਂਦਾ ਸੀ, ਲੇਕਿਨ ਆਹ ਜਿਹੜਾ ਸਮਾਂ ਚੱਲ ਰਿਹਾ, ਇਸ ਸਮੇਂ ਦੇ ਵਿੱਚ ਇਸ ਟਾਈਮ ਦੁੱਧ ਦੇ ਵਿੱਚ ਜਿੰਨਾ ਵੀ ਕੈਮੀਕਲ ਬਣਾ ਕੇ, ਪਾ ਕੇ, ਕੈਮੀਕਲ ਤਿਆਰ ਕਰਕੇ ਦੁੱਧ ਤਿਆਰ ਕਰ ਰਹੇ ਨੇ, ਉਹ ਆਪਾਂ ਨੂੰ ਮਿੱਠਾ ਜ਼ਹਿਰ ਖਿਲਾਇਆ ਜਾ ਰਿਹਾ। ਉਹਦੇ ਨਾਲ ਕੀ ਹਾਲਾਤ ਹੋ ਰਹੇ ਨੇ, ਕੀ ਆਪਣੇ ਬਿਮਾਰੀਆਂ ਲੱਗ ਰਹੀਆਂ, ਕਿੰਨੇ ਹਾਲਾਤ ਖਰਾਬ ਹੋ ਰਹੇ ਨੇ, ਸਿਹਤਾਂ ਕਿੰਨੀਆਂ ਖਰਾਬ ਹੋ ਰਹੀਆਂ। ਪ੍ਰਸ਼ਾਸਨ ਛਾਪੇ ਵੀ ਮਾਰ ਰਹੀ ਹੈ, ਕਈ ਜਗ੍ਹਾ ਤੇ ਛਾਪੇ ਮਾਰੇ ਨੇ, ਕਈ ਦੁਕਾਨਾਂ ਫੜੀਆਂ, ਜੁਰਮਾਨੇ ਕਰੇ, ਲੇਕਿਨ ਜਿਹੜੀਆਂ ਮਠਿਆਈਆਂ ਫੇਰ ਚੱਲ ਰਹੀਆਂ, ਉਹ ਅੱਜ ਦੇ ਨਹੀਂ ਬਣ ਰਹੀਆਂ, ਉਹ ਅੱਜ ਤੋਂ ਦਸ ਦਸ ਦਿਨ ਪਹਿਲਾਂ ਤਿਆਰ ਹੋਈਆਂ ਹੋਈਆਂ। ਔਰ ਦੇਖ ਰਹੇ ਹਾਂ ਜੇ ਮਠਿਆਈਆਂ ਦੇ ਵਿੱਚ ਕਿੰਨਾ ਬੁਰਾ ਹਾਲ ਹੈ। ਜਿੱਥੇ ਬਣਾ ਬਣ ਰਹੀਆਂ ਦਵਾਈ ਉਹ ਆਪਣੀਆਂ ਮਠਿਆਈਆਂ, ਉੱਥੇ ਕਿੰਨੀ ਕੁ ਸਫਾਈ ਹੈ, ਇਹ ਆਪਾਂ ਭਲੀ ਭਾਂਤ ਜਾਣਦੇ ਹਾਂ। ਸੋ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਦਿਨਾਂ 'ਚ ਆ ਕੇ ਹੋਰ ਸਖਤੀ ਕਰੇ, ਜਿੰਨਾ ਸਖਤੀ ਕਰ ਸਕਦੇ ਆ ਉਹ ਸਖਤੀ ਕਰਨ। ਜਿਹੜਾ ਮਿੱਠਾ ਜ਼ਹਿਰ ਲੋਕਾਂ ਨੂੰ ਖਿਲਾਇਆ ਜਾ ਰਿਹਾ, ਉਹ ਤੋਂ ਆਪਾਂ ਕਿੱਦਾਂ ਰਾਹਤ ਮਿਲ ਸਕਦੀ ਹੈ, ਉਹਦੇ ਬਾਰੇ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ, ਆਪਾਂ ਨੂੰ ਸੋਚਣਾ ਚਾਹੀਦਾ ਕਿ ਵੀ ਆਪਾਂ ਨੂੰ ਕਿੱਦਾਂ ਬਚ ਸਕੀਏ। ਹੁਣ ਦੇਖੋ, ਜਿਵੇਂ ਖੋਆ ਬਣਾ ਰਹੇ ਨੇ, ਇਹ ਖੋਏ ਦੇ ਵਿੱਚ ਕੀ ਬਣ ਰਿਹਾ? ਗਲੂਕੋਸ ਪਾਉਂਦੇ ਆ, ਹੋਰ ਕੈਮੀਕਲ ਬਣਾ ਕੇ ਉਹ ਗ- ਆਪਾਂ ਨੂੰ ਖੋਇਆ ਪਰੋਸਿਆ ਜਾਂਦਾ, ਉਹ ਆਪਾਂ ਕਿੰਨੇ ਸ਼ੌਂਕ ਨਾਲ ਖਾਂਦੇ ਆ, ਲੇਕਿਨ ਉਹਦੇ ਪਿੱਛੇ ਜੋ ਨੁਕਸਾਨ ਹੋ ਰਿਹਾ, ਕਿਸੇ ਨੂੰ ਪਤਾ ਹੈ? ਇਸ ਕਰਕੇ ਇਹ ਚੀਜ਼ਾਂ ਤੋਂ ਸੁਚੇਤ ਰਹੋ। ਜਿਹੜਾ ਮੇਰਾ ਵੀਡੀਓ ਪਾਉਣ ਦਾ ਮੈਸੇਜ ਸੀ, ਜ਼ਰੂਰੀ ਸੀ ਕਿ ਵੀ ਇਹ ਦਿਨਾਂ ਦੇ ਵਿੱਚ ਬਹੁਤ ਹਾਲਾਤ ਖਰਾਬ ਨੇ। ਦਸ ਦਸ ਦਿਨ ਹੋਏ ਨੇ ਲੱਗੇ ਜਿਹੜੀ ਮਠਿਆਈਆਂ ਬਣ ਰਹੀਆਂ ਸੀ, ਖੁਦ ਦੇਖ ਕੇ ਆਏ ਆ ਉੱਥੇ, ਲੇਕਿਨ ਖਾਣੀਆਂ ਕਦੋਂ ਨਾ ਹੈ? ਦੀਵਾਲੀ ਆਣੀ ਹੈ, ਇਹ ਆਪ ਨੂੰ ਪਰੋਸੀਆਂ ਜਾਣੀਆਂ, ਆਪਾਂ ਹੀ ਖਾਣੀਆਂ ਇਹ। ਲੋਕਾਂ ਜਿੰਨੇ ਲੋਕ ਨੇ ਆਪਣੇ ਸਾਰੇ ਇਹ ਲੋਕ ਖਾਵਾਂਗੇ ਆਪਾਂ, ਉਹਦੇ ਨਾਲ ਕੀ ਹੋਊਗਾ? ਆਪਣੀ ਬਾਡੀ ਨੂੰ, ਸਿਹਤ ਨੂੰ, ਸਾਰੇ ਨੁਕਸਾਨ ਹੋਣਾ। ਸੋ ਇਸ ਤੋਂ ਸੁਚੇਤ ਰਹੋ, ਇਸ ਤੋਂ ਬਚੋ। ਆਪਾਂ ਕਿਸ ਤਰ੍ਹਾਂ ਬਚ ਸਕਦੇ ਹਾਂ? ਉਹਦੇ ਨਾਲ ਅੱਛੀ ਗੱਲ ਹੈ, ਦੀਵਾਲੀ ਆ ਰਹੀ ਹੈ, ਦੀਵਾਲੀ ਦੇ ਜਿਵੇਂ ਪਟਾਕੇ ਚਲਾਣਗੇ, ਨਾ ਜ਼ਿਆਦਾ ਵੱਡੇ ਪਟਾਕੇ ਚਲਾਓ ਜਿਹਦੇ ਵਿੱਚ ਪੋਲਿਊਸ਼ਨ ਪੈਦਾ ਹੋਵੇ। ਪੋਲਿਊਸ਼ਨ ਤੋਂ ਹੋਣ ਨਾਲ ਉਹ ਵੀ ਨੁਕਸਾਨ ਆਪਣਾ ਹੀ ਹੈ। ਸੋ ਇੱਕ ਮੇਰਾ ਮੈਸੇਜ ਸੀਗਾ, ਇਹ ਮੈਸੇਜ ਨੂੰ ਆਪਾਂ ਕਿੱਦਾਂ ਆਪਾਂ ਕਨਵੇ ਕਰਨਾ ਅੱਗੇ, ਇਹ ਆਪਾਂ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰੀਓ। ਮੇਰਾ ਕਾਰਨ ਇਹੀ ਮੈਸੇਜ ਦੇਣ ਦਾ ਸੀ, ਕਿਸੇ ਨੂੰ ਆਪਾਂ ਪਰੇਸ਼ਾਨ ਜਾਂ ਤੰਗ ਕਰਨ ਦੀ ਕੋਈ ਇਹ 'ਚ ਗੱਲ ਨਹੀਂ ਹੈ। ਇੱਕ ਇਹ ਸੁਚੇਤ ਰਹਿਣ ਦੀ ਗੱਲ ਹੈ ਕਿ ਵੀ ਆਪਾਂ ਇਹ ਕੈਮੀਕਲ ਦੀਆਂ ਬਣਾਈਆਂ ਹੋਈਆਂ ਮਠਿਆਈਆਂ ਤੋਂ ਸੁਚੇਤ ਰਹੀਏ। ਧੰਨਵਾਦ ਜੀ।